ਅੱਜ ਦਾ ਸੈਮੀਨਾਰ ਜਿਹੜਾ ਇਹਦੇ ਦੋ ਮੁੱਖ ਮੁੱਦੇ ਏਜੰਡੇ ਹੈਗੇ ਨੇ ਇੱਕ ਤਾਂ ਲੈਂਡ ਪੂਲਿੰਗ ਹੈਗੀ ਜਿਹਦੇ ਤੇ ਆਪਣੇ ਸਾਥੀਆਂ ਨੇ ਪਹਿਲਾਂ ਦੱਸਿਆ ਤੁਹਾਨੂੰ ਜੀ ਤੇ ਇੱਕ ਦੂਸਰਾ ਏਜੰਡਾ ਜਿਹੜਾ ਹੈਗਾ ਇਹਦਾ ਹੈਗਾ ਆਪਣਾ ਪੀਟੀਏ ਫ੍ਰੀ ਟ੍ਰੇਡ ਐਗਰੀਮੈਂਟ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਹੈਗਾ ਇਹ ਕੀ ਹੈ ਇਹਦੇ ਤੇ ਲੋਕਾਂ ਨੂੰ ਕੀ ਨੁਕਸਾਨ ਹੈ ਇਹਦਾ ਉਹਦੇ ਤੇ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅੱਜ ਦੇ ਸੈਮੀਨਾਰ ਦੇ ਵਿੱਚ ਜਿਹੜੀ ਗੱਲਬਾਤ ਆ ਉਹ ਉਹਣੀ ਹੈ ਤਾਂ ਉਹਦੇ ਚ ਮੇਨ ਜਿਹੜਾ ਹੈਗਾ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸਾਂ ਮੁਕਤ ਵਪਾਰ ਸਮਝੌਤਾ ਵੀ ਇਹਨੂੰ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ ਤਾਂ ਇਹਦੇ ਤੇ ਕੁਝ ਜਿਹੜੇ ਦੇਸ਼ ਨੇ ਖਾਸ ਕਰਕੇ ਅਮਰੀਕਾ ਯੂ ਐਸ ਏ ਉਹ ਕਾਰਪੋਰੇਟ ਨੀਤੀਆਂ ਦੇ ਦਬਾਅ ਥਲੇ ਆ ਕੇ ਉਸ ਜਿਹੜੇ ਵਿਕਸਤ ਦੇਸ਼ ਨੇ ਉਹ ਵਿਕਾਸਸ਼ੀਲ ਦੇਸ਼ਾਂ ਦੇ ਉੱਪਰ ਜਿਹੜੇ ਹਾਲੇ ਵਿਕਸਤ ਨਹੀਂ ਹੋਏ ਉਹਨਾਂ ਦੇਸ਼ਾਂ ਦੇ ਉੱਪਰ ਇੱਕ ਦਬਾਅ ਬਣਾ ਰਹੇ ਨੇ ਵੀ ਜਿਹੜਾ ਸਮਝੌਤਾ ਹੈ ਜਿਹੜਾ ਅਸੀਂ ਸਮਾਨ ਦਾ ਆਦਾਨ-ਪ੍ਰਦਾਨ ਕਰਦੇ ਹਾਂ ਐਕਸਪੋਰਟ ਇੰਪੋਰਟ ਕਰਦੇ ਹਾਂ ਉਹਨੂੰ ਬਿਲਕੁਲ ਉਹਤੇ ਜਿਹੜੇ ਟੈਕਸ ਨੇ ਉਹ ਮਾਫ ਕੀਤੇ ਜਾਣ ਤਾਂ ਉਹਦੇ ਤੇ ਸਾਨੂੰ ਜਿਹੜਾ ਨੁਕਸਾਨ ਹੋਣਾ ਹੈ ਉਹ ਇਹ ਹੈ ਵੀ ਸਾਡੇ ਇੱਥੇ ਸਾਡਾ ਦੇਸ਼ਾ ਜਿਹੜਾ ਖੇਤੀ ਇੱਥੇ ਮੇਨ ਹੈ ਖੇਤੀ ਦੇ ਨਾਲ ਸਹਾਇਕ ਧੰਦੇ ਨੇ ਜਿਹੜੇ ਡੈਰੀ ਹੋ ਗਈ ਰੂਪੀ ਪਾਲਣ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਮਤਲਬ ਜਿਹੜੇ ਹੈਗੇ ਧੰਦੇ ਉਹ ਸਾਡੇ ਮੇਨ ਨੇ ਇੱਥੇ ਤਾਂ ਉਹ ਧੰਦਿਆਂ ਦੇ ਵਿੱਚ ਕੀ ਹੈ ਅਮਰੀਕਾ ਦੇ ਵਿੱਚ ਜਿਹੜੀ ਖੇਤੀ ਹੁੰਦੀ ਹੈ ਉੱਥੇ ਅਮਰੀਕਾ ਦੀ ਸਰਕਾਰ ਹੈ ਜਿਹੜੀ ਉਹ 100% ਸਬਸਿਡੀ ਉਹਨਾਂ ਨੂੰ ਦਿੰਦੀ ਹੈ ਉਹਨਾਂ ਦੇ ਫਾਰਮ ਬਹੁਤ ਵੱਡੇ ਵੱਡੇ ਨੇ ਉਹਨਾਂ ਦੇ ਜਿਹੜੇ ਕਿਸਾਨ ਨੇ ਉਹ ਹਜ਼ਾਰਾਂ ਏਕੜ ਦੇ ਵਿੱਚ ਜਿਹੜੇ ਉਹ ਖੇਤੀ ਕਰਦੇ ਨੇ ਤੇ ਉਹਨਾਂ ਦਾ ਜਿੰਨਾ ਵੀ ਖਰਚਾ ਹੁੰਦਾ ਉਹ ਸਾਰੇ ਦਾ ਸਾਰਾ ਸਰਕਾਰ ਦਿੰਦੀ ਹੈ ਉਹਨਾਂ ਦਾ ਘੱਟ ਰੇਟ ਤੇ ਵੀ ਵਿਕ ਜਾਂਦਾ ਤਾਂ ਵੀ ਉਹਨਾਂ ਨੂੰ ਮਨਾ ਪਾਉਂਦੇ ਪਰ ਇੱਥੇ ਸਾਡੇ ਉਲਟ ਹੈ ਇੱਕ ਤਾਂ ਸਾਡੇ ਇੱਥੇ ਲੈਂਡ ਹੋਲਡਿੰਗ ਜਿਹੜੀ ਹੈਗੀ ਉਹ ਬਹੁਤ ਥੋੜੀ ਹੈ 5 ਏਕੜ ਤੋਂ ਘੱਟ ਵਾਲੇ ਜਿਹੜੇ ਕਿਸਾਨ ਨੇ ਉਹ ਲਗਭਗ 86% ਸਾਡੇ ਦੇਸ਼ ਦੇ ਵਿੱਚ ਹੈਗੇ ਨੇ ਤੇ ਇੱਕ 5 ਏਕੜ ਵਾਲਾ ਕਿਸਾਨ 5000 ਵਾਲੇ ਏਕੜ ਵਾਲੇ ਮਤਲਬ ਕਿਸਾਨ ਦਾ ਮੁਕਾਬਲਾ ਨਹੀਂ ਕਰ ਸਕਦਾ ਹੈਗਾ ਤਾਂ ਇਸ ਕਰਕੇ ਜਦੋਂ ਉੱਥੋਂ ਕੋਈ ਇਸ ਤਰ੍ਹਾਂ ਦੀਆਂ ਮਤਲਬ ਫਸਲਾਂ ਜਿਵੇਂ ਕਣਕ ਹੋਣੀ ਹੈ ਜਾਂ ਸੋਇਆਬੀਨ ਹੋਣੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਮਤਲਬ ਜਿਹੜਾ ਵੀ ਕੋਈ ਪ੍ਰੋਡਕਟ ਇੱਥੇ ਆਉਣਾ ਹੈ ਤਾਂ ਉਹਨਾਂ ਨੇ ਬਾਜ਼ਾਰ ਦੇ ਵਿੱਚ ਸਸਤਾ ਸਟਣਾ ਬਾਜ਼ਾਰ ਦੇ ਵਿੱਚ ਸਸਤਾ ਸਟਣ ਦੇ ਤਾਂ ਇੱਥੋਂ ਦਾ ਜਿਹੜਾ ਰੇਟ ਹੈ ਉਹ ਆਟੋਮੈਟਿਕਲੀ ਘਟ ਜਾਣਾ ਹੈ ਤਾਂ ਇੱਥੋਂ ਦੀ ਕਿਸਾਨੀਆਂ ਜਿਹੜੀ ਉਹ ਪਹਿਲਾਂ ਹੀ ਬਰਬਾਦ ਹੋ ਰਹੀ ਹੈ ਤਾਂ ਉਹਦੇ ਉੱਪਰ ਹੋਰ ਵੀ ਬਹੁਤ ਜ਼ਿਆਦਾ ਅਸਰ ਪੈਣਾ ਹੈ ਤਾਂ ਇਸ ਕਰਕੇ ਮਤਲਬ ਇਹ ਜਿਹੜੀਆਂ ਨੀਤੀਆਂ ਨੇ ਇਹ ਦਬਾਅ ਦੇ ਥੱਲੇ ਹੋ ਰਹੀਆਂ ਨੇ ਸਾਡੀ ਜਿਹੜੀ ਸਰਕਾਰ ਹੈ ਭਾਵੇਂ ਇੱਕ ਵਾਰੀ ਉਹਨਾਂ ਨੇ ਮਤਲਬ ਜਵਾਬ ਦੇ ਦਿੱਤਾ ਉਹਨਾਂ ਉਹਨਾਂ ਨੇ ਖੇਤੀ ਸੈਕਟਰ ਜਿਹੜਾ ਹੈਗਾ ਜਾਂ ਡੈਰੀ ਸੈਕਟਰ ਹੈ ਜਾਂ ਹੋਰ ਇਹਦੇ ਨਾਲ ਦੇ ਜਿਹੜੇ ਸਬੰਧਤ ਸੈਕਟਰ ਨੇ ਉਹਨਾਂ ਨੂੰ ਇੱਕ ਵਾਰੀ ਮਨਾ ਕਰ ਦਿੱਤਾ ਨਹੀਂ ਉਹਦੇ ਵਿੱਚ ਆਪਣੇ ਲੈ ਕੇ ਆਏ ਹੈਗੇ ਤਾਂ ਉਹਦੇ ਇਵਜ ਦੇ ਵਿੱਚ ਉਹਦੇ ਗੁਰੂਧ મતલਬ ਯੂਐਸ ਨੇ ਤੁਸੀਂ ਦੇਖਿਆ ਹੋਣਾ ਤਾਂ ਜਿਹੜੇ ਪ੍ਰੋਡਕਟ ਇੱਥੋਂ ਇੰਡੀਆ ਦੇ ਵਿੱਚੋਂ ਜਾਂਦੇ ਨੇ ਯੂਐਸ ਦੇ ਵਿੱਚ ਉਹਨਾਂ ਦੇ ਉੱਪਰ 25% ਟੈਰਫ ਹੈ ਜਿਹੜਾ ਉਹ ਲਗਾਉਂਦਾ ਹੁੰਦਾ ਹੈ ਉਹ ਜਣੀ ਇੱਕ ਦਬਾਅ ਪਾਉਣ ਵਾਲੀ ਪ੍ਰੈਸ਼ਰ ਪਾਉਣ ਵਾਲੀ ਗੱਲ ਹੈ ਤੇ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਜਿਹੜਾ ਹੈਗਾ ਉਸ ਸਮਝੌਤੇ ਵੱਲ ਹੋਰ ਲਿਆਂਦਾ ਜਾਵੇ ਤੇ ਇਸ ਕਰਕੇ ਮਤਲਬ ਜਿਹੜਾ ਹੈਗਾ ਇਹ ਲੋਕਾਂ ਨੂੰ ਅਸੀਂ ਅੱਜ ਦੱਸਣਾ ਹੈ ਤੇ ਸਮਝਾਉਣਾ ਹੈ ਸਾਰਾ ਕੁਝ ਤੇ ਅਵੇਅਰ ਕਰਨਾ ਹੈ ਤਾਂ ਕਿ ਲੋਕ ਇਹਦਾ ਵਿਰੋਧ ਕਰਨ ਜੇ ਉਹ ਵਿਰੋਧ ਕਰਨਗੇ ਤਾਂ ਇਹਨੂੰ ਜਿਹੜਾ ਹੈਗਾ ਅਸੀਂ ਖਤਮ ਕਰਵਾ ਸੇ ਤੇ ਜਿਹੜਾ ਟੈਕਸ ਲਾਇਆ ਇਹ ਤੁਸੀਂ 25% ਦੀ ਗੱਲ ਕਰ ਲਿਓ ਪਹਿਲਾਂ ਕਿੰਨਾ ਸੀਗਾ ਇਸ ਤੇ ਪਹਿਲਾਂ ਵੀ ਟੈਕਸ ਹੈਗੇ ਆ ਲੇਕਿਨ ਇਹਦੇ ਵਿੱਚ ਵਾਧਾ ਕੀਤਾ ਜਾ ਰਿਹਾ ਐਥੋਂ ਤੱਕ ਇਹ 25% ਨਹੀਂ ਉਹ 500% ਦੀ ਧਮਕੀ ਦੇ ਰਿਹਾ 트ੰਪ ਜਿਹੜਾ ਸੋ ਇਸ ਕਰਕੇ ਵਿਸ਼ਵ ਦੇ ਅੰਦਰ ਪੂੰਜੀ ਜਿਹੜੀ ਹੈਗੀ ਆ ਉਹ ਸੰਕਟ ਚ ਤਾਂ ਉਹ ਸੰਕਟ ਜਿਹੜਾ ਇਹ ਵਿਕਸਿਤ ਦੇਸ਼ ਜਿਵੇਂ ਮੁਕਾਫਿਲ ਦੇਸ਼ਾਂ ਦੇ ਉੱਤੇ ਸੁੱਟ ਕੇ ਤੁਹਾਡੀ ਜਿਹੜੀ ਪੂੰਜੀ ਨੂੰ ਬਚਾਉਣ ਦੇ ਲਈ ਆਪਣੇ ਪ੍ਰਬੰਧ ਨੂੰ ਬਚਾਉਣ ਦੇ ਲਈ ਇਹ ਸਾਰੀਆਂ ਚਾਲਾਂ ਜਿਹੜੀਆਂ ਨੇ 1991 ਤੋਂ 1996 ਤੱਕ ਦੀਆਂ ਆਰਥਿਕ ਨੀਤੀਆਂ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਰਹਿਨੁਮਾ ਆਗੂਆਂ ਨੇ ਸਮਝੌਤੇ ਕੀਤੇ ਦਸਤਖਤ ਕੀਤੇ ਬਿਨਾ ਪਾਰਲੀਮੈਂਟ ਨੂੰ ਦੱਸੇ ਤੇ ਇਹ ਸਾਰਾ ਕੁਝ ਉਹਦੇ ਤੇ ਆਧਾਰਿਤ ਹੈ ਤੇ ਉਸ ਤੋਂ ਵੱਧ ਕਿਸਮ ਦੀ ਤੇ ਮਾੜੀ ਗੱਲ ਇਹ ਹੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਲਿਆ ਕੇ ਇਹ ਸਾਰਾ ਕੁਝ ਰੱਖਿਆ ਤਦ ਸਰ ਸੰਮਤੀ ਨਾਲ ਪਾਸ ਕੀਤਾ ਗਿਆ ਇਸ ਕਰਕੇ ਸਾਡੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਰਾਜ ਕਰਨ ਵਾਲੀਆਂ ਪਾਰਟੀਆਂ ਦੇ ਲਈ ਜ਼ਿੰਮੇਵਾਰ ਮੋਦੀ ਸਾਹਿਬ ਤਾਂ ਜਫੀਆਂ ਪਾਉਂਦੇ ਨੇ 트럼ਪ ਨੂੰ ਕਿਸ ਤਰ੍ਹਾਂ ਜਫੀਆਂ ਸਿਰਫ ਦਿਖਾਵਾ ਇਹ ਨਾਟਕ ਨੇ ਤੇ ਹੁਣੇ ਜਵਾਬ ਦੇਣਾ ਕਿ ਜਦੋਂ ਉਹ ਲਗਾਤਾਰ ਧਮਕੀਆਂ ਦੇ ਰਿਹਾ ਤੇ ਇਹਨਾਂ ਦਾ ਸਟੈਂਡ ਕੀ ਹੈਗਾ ਇਸ ਕਰਕੇ ਲੋਕਾਂ ਨੂੰ ਇਹ ਬੁੱਧੂ ਬਣਾਉਣ ਦੀਆਂ ਗੱਲਾਂ ਤੇ ਜਾ ਵੋਟ ਖੁੰਡਣ ਦੀਆਂ ਚੀਜ਼ਾਂ ਹੁੰਦੀਆਂ ਨੇ ਕੋਈ ਕਿਸੇ ਦਾ ਮਿੱਤਰ ਨਹੀਂ ਹੁੰਦਾ ਹੈਗਾ ਸਾਰੇ ਦੇ ਸਾਰੇ ਆਪਣੇ ਦੇਸ਼ ਲਈ ਆਪਣੇ ਸਰਮਾਇਏ ਲਈ ਫਾਰ ਅ ਕਾਰਪੋਰੇਟਸ ਦੇ ਨੁਮਾਇੰਦੇ ਆ ਸਾਰੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਸ਼ਕਤੀਸ਼ਾਲੀ ਦੇਖਣ ਦੀ ਜਾਂ ਦੇਖਣ ਦੀ ਲੋੜ ਹੈ ਕਿ ਜੇ 트럼ਪ ਹੈ ਤਾਂ ਕੋਕ ਕੋਕੋਲਾ ਦਾ ਕਰਿੰਦਾ ਹੈ ਇਸੇ ਤਰ੍ਹਾਂ ਜੇ ਬਾਈਡਨ ਸੀ ਜਾਂ ਦੂਜੇ ਪੀਜੇ ਸੀ ਤਾਂ ਪੈਪਸੀ ਦੇ ਕਰਿੰਦੇ ਸੀ ਇਸ ਕਰਕੇ ਕਾਰਪੋਰੇਟਸ ਸਪੌਂਸਰਡ ਇਹ ਸਾਰੇ ਹੈਗੇ ਆ ਇਵਨ ਕਿ ਸਾਡੇ ਦੇਸ਼ ਦੇ ਆਗੂ ਜਿਹੜੇ ਆ ਉਹ ਵੀ ਅਵਾਨੀ ਅਦਾਨੀ ਤੋਂ ਲੈ ਕੇ ਮਲਟੀਨੇਸ਼ਨਲ ਕਾਰਪੋਰੇਸ਼ਨ ਦੀ ਨੁਮਾਇੰਦਗੀ ਕਰਦੀ ਹੈ ਤੇ ਜਾਂ ਉਹਨਾਂ ਦੇ ਇੱਕ ਕਲਰਕ ਨੇ ਇਸ ਤੋਂ ਵੱਧੇ ਕੁਝ ਵੀ ਨਹੀਂ ਹੈਗੇ ਉਹਨਾਂ ਦਾ ਕੰਮ ਕਰਕੇ ਦੇ ਰਿਹਾ ਇਸੇ ਕਰਕੇ ਹਰ ਖੇਤਰ 'ਚ ਸੰਕਟ ਹੈ ਖੇਤੀ ਦਾ ਸੰਕਟ ਹੈ ਤੇ ਦੂਸਰੇ ਖੇਤਰਾਂ ਦਾ ਹੈਗਾ ਤੇ ਸਾਰੀ ਜਿਹੜੀ ਹੈ ਲੋਕਾਂ ਦੀ ਹਾਲਤ ਤਾਂ ਮਾੜੀ ਹੋ ਰਹੀ ਆ ਸਾਡੇ ਦੇਸ਼ 'ਚ ਉਜਾੜਾ ਤਾਂ ਹੈ ਲੋਕਾਂ ਦੀਆਂ ਤੰਗੀਆਂ ਤੁਰਸ਼ੀਆਂ ਗਰੀਬੀ ਬੇਰੁਜ਼ਗਾਰੀ ਉਹ ਸਾਰੇ ਦੇ ਵਿੱਚ ਉਹਦੀ ਪੈਦਾਵਾਰ ਕਿਸ 파ਰਸੀ ਨੂੰ ਅਸੀਂ ਵਾਤਾਵਰਨ ਵਿਰੋਧੀ ਵੀ ਮੰਨਦੇ ਆ ਕਿਸ ਪਾਰਟੀ ਨੂੰ ਸੀ ਕਿਸਾਨ ਵਿਰੋਧੀ ਵੀ ਮੰਨਦੇ ਆਂ ਔਰ ਸਮਾਜ ਵਿਰੋਧੀ ਵੀ ਮੰਨਦੇ ਆਂ ਇਹ ਕਿਉਂ ਮੰਨਦੇ ਆਂ ਕਿਉਂਕਿ ਜਿਹੜੇ ਸਾਡੇ ਆਗੂ ਨੇ ਖਾਸ ਕਰਕੇ ਜਿੱਦ ਵਿੱਚ ਸਾਡੇ ਚੀਟ ਫੈਕਟਰੀ ਦਾ ਕੱਲ ਦੀ ਸਟੇਟਮੈਂਟ ਹੈ ਕਿ ਪੰਜਾਬ ਨੂੰ ਐਗਰੀਕਲਚਰ ਇਕਨੋਮੀ ਤੋਂ ਇੰਡਸਟਰੀਅਲ ਇਕਨੋਮੀ ਵੱਲ ਔਰ ਸਰਵਸ ਵਾਲੀ ਇਕਨੋਮੀ ਵੱਲ ਵਧਣਾ ਪਊਗਾ ਜਿਹਦੇ ਚੋਂ ਸਾਫ਼-ਸਾਫ਼ ਜाहिर ਇਹ ਹੁੰਦਾ ਕਿ ਇਹ ਕੋਈ ਵੀ ਚੀਜ਼ ਸਕੀਮ ਲੈ ਕੇ ਆਉਣ ਚਾਹੇ ਲੈਂਡ ਨੂੰ ਇਹ ਐਕੋਜੀਸ਼ਨ ਕਰਨ ਚਾਹੇ ਲੈਂਡ ਨੂੰ ਇਹ ਪੂਲਿੰਗ ਕਰਨ ਜਿਹੜੇ ਇਹਨਾਂ ਦੀ ਅੱਖਾ ਜਿਹੜੀ ਉਹ ਸਾਰੇ ਦੀ ਸਾਰੀ ਕਿਸਾਨਾਂ ਦੀ ਜ਼ਮੀਨ ਤੇ ਆ ਔਰ ਉਹ ਕਿਸਾਨਾਂ ਨੂੰ ਜ਼ਮੀਨ ਤੋਂ ਬਾਹਰ ਕਰਕੇ ਖੇਤੀਬਾੜੀ ਦੇ ਖੇਤਰ ਨੂੰ ਵੱਡੀਆਂ ਕਾਰਪੋਰੇਟ ਕੰਪਨੀਆਂ ਦੇ ਹਵਾਲੇ ਕਰਨਾ ਚਾਹੁੰਦੇ ਨੇ ਸਰਕਾਰ ਨੇ ਤਾਂ ਇਹ ਬਹੁਤ ਲਾਭਦਗਣਾਏ ਨੇ ਕਿ ਬਹੁਤ ਫਾਇਦੇਮੰਦਾ ਕਿਸਾਨਾਂ ਨੂੰ ਇੱਕ ਸਾਲ ਦਾ ਲੱਖ ਰੁਪਏ ਮਿਲੇਗਾ ਜਦ ਤੱਕ ਪੂਰਾ ਸਟੈਬਲਿਸ਼ ਨਹੀਂ ਹੁੰਦਾ ਕਿਸਾਨ ਖੇਤੀ ਵੀ ਕਰ ਸਕਦਾ ਕਿਸੇ ਨੂੰ ਨਾ ਧੱਕਾ ਨਹੀਂ ਕੀਤਾ ਜਾਊਗਾ ਕਿਸ ਤਰ੍ਹਾਂ ਦੇ ਦੇ ਚੀ ਨੀ ਉੱਚ ਦੇਖ ਕੋਏ ਆ ਨਾ ਕਿ ਜਿਹੜੀ ਇਹਨਾਂ ਨੇ ਹੋਂ ਤੱਕ ਲੈਂਡ ਫ੍ਰੀਜ਼ ਕੀਤੀ ਹੈ ਅਗਰ ਇਹਨਾਂ ਨੇ ਕੋਈ ਧੱਕਾ ਹੀ ਨਹੀਂ ਸੀ ਕਰਨਾ ਤਾਂ ਫਿਰ ਉਹ ਲੈਂਡ ਫ੍ਰੀਜ਼ ਕਰਨ ਦਾ ਕੀ ਹੱਥ ਆ ਜੀ ਤੁਸੀਂ ਉਹ ਤਾਂ ਇਹ ਕਹਿ ਰਹੇ ਨੇ ਵੀ ਤੁਸੀਂ ਜਿਹੜੀ ਛੋਟੀ ਜ਼ਮੀਨ ਆ ਸਾਡੇ ਕਿਸਾਨਾਂ ਦੀ ਮਾਲਕੀ ਵਾਲੀ ਜ਼ਮੀਨ ਆ ਉਹਦੇ ਤੇ ਤੁਸੀਂ ਯਾਰ ਕੋਠਾ ਵੀ ਨਹੀਂ ਪਾ ਸਕਦੇ ਪਸੂਆਂ ਵਾਲਾ ਬਰਾਂਡਾ ਵੀ ਨਹੀਂ ਪਾ ਸਕਦੇ ਕਿਉਂਕਿ ਉਹ ਲੈਂਡ ਫਰੀ ਜੋ ਲੈਂਡ ਫਰੀ ਜੋਗੀ ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਹਾਥੀ ਦੇ ਦੰਦ ਨੇ ਜਿਹੜੇ ਖਾਣ ਵਾਲੇ ਹੋਰ ਨੇ ਦਿਖਾਉਣ ਵਾਲੇ ਹੋਰ ਨੇ ਜਦੋਂ ਵੀ ਕੋਈ ਸਰਕਾਰ ਕੋਈ ਵੀ ਲੋਕ ਵਿਰੋਧੀ ਪਾਲਿਸੀ ਲੈ ਕੇ ਆਉਂਦੀ ਆ ਤਾਂ ਪਹਿਲਾਂ ਉਹਦਾ ਕੋਈ ਨਾ ਕੋਈ ਉਹ ਮਾਲ ਵੀ ਚਿਹਰਾ ਦਿਖਾਉਂਦੇ ਨੇ ਇਸ ਕਰਕੇ ਜਿਹੜਾ ਇਹ ਹਿਊਮਨ ਫੇਸ ਦਿਖਾਇਆ ਜਾ ਰਿਹਾ ਰੀਅਲ ਚ ਨਹੀਂ ਹੈਗਾ ਇਹ ਰੀਅਲ ਚ ਤਾਂ ਕਿਸਾਨਾਂ ਨੂੰ ਜ਼ਮੀਨ ਤੋਂ ਆਊਟ ਕਰਕੇ ਉਹਨਾਂ ਦੇ ਖੇਤ ਵੀ ਖੋਹ ਲੈਂਦੇ ਆਂ ਬਲੈਂਡ ਪੂਲਿੰਗ ਦਾ ਜੀ ਅਸਲ ਜਿਹੜੀ ਸਮੱਸਿਆ ਉਹਦੀ ਜੜ ਕੀ ਹੈ ਅੱਜ ਦਾ ਦੌਰ ਕਿਹੜਾ ਹੈ ਅੱਜ ਦਾ ਕਾਰਪੋਰੇਟਿਕ ਦੌਰ ਅਸੀਂ ਆਮ ਕਹਿੰਦੇ ਆ ਹੈ ਕਿ ਅਸਲ ਸਾਮਰਾਜ ਦਾ ਸਭ ਤੋਂ ਸਿੱਖ ਰ ਹੈ ਇਹ ਵੱਡਾ ਕੰਪਨੀਆਂ ਦਾ ਜਿਹੜੀ ਸੰਗਮ ਹੈ ਤਾਂ ਇਹ ਜਿਹੜਾ ਕਾਰਪੋਰੇਟ ਸੈਕਟਰ ਹੈ, સામਰਾਜੀ ਸੈਕਟਰ ਹੈ, ਲੋਕਾਂ ਦੀ ਲੁੱਟ, ਲੋਕਾਂ ਦੇ ਸਾਧਨ ਉਹ ਹਥਿਆਉਂਦਾ। ਸਾਡਾ ਸਿਸਟਮ ਨਿੱਜੀਕਰਨ ਸਾਰਾ ਕੁਝ ਉਹਨਾਂ ਨੂੰ ਕਰੇ। ਇਹਦਾ ਉਹ ਸਰਕਾਰ ਦਾ ਕੋਈ ਰੋਲ ਨਹੀਂ। ਆਕਨੋਮੀ ਮੁੱਖ ਹੈ। ਇਛਦੇ ਸਾਧਨ ਦੇਣੇ ਕਰਨੇ ਕਾਰਪੋਰੇਟ ਆ ਸਰ ਸਾਡੀ ਸਰਕਾਰ ਦਾ ਹੈ ਰੋਲ ਆ। ਇਸ ਕਰਕੇ ਜਿਹੜੀਆਂ ਜ਼ਮੀਨਾਂ ਕਹਿੰਨੇ ਆ ਕਿਸਾਨਾਂ ਦਾ ਖੇਡੂਮੀਆਂ ਵਸਾਵਾਂ ਗਿਆ। ਪਹਿਲੀ ਗੱਲ ਤਾਂ ਜਿਹੜਾ ਸ਼ਹਿਰੀਕਰਨ ਦਾ slogan ਹੈ ਸ਼ਹਿਰਾ ਦੇ ਜਿਹੜੇ ਗਰੀਬ ਗੁਰਬੇ ਸ਼ਹਿਰਾ ਚ ਆਪਾਂ ਕਹਿਣਾ ਵੀ ਕਾਲ ਦੱਸਦੇ ਨੇ ਵੀ ਉੱਥੇ ਜਰ ਵਾਤਾਵਰਨ ਸ਼ਹਿਰ ਚ ਇਕੱਠੇ ਰਹਿਣ ਕਰਕੇ ਵਾਤਾਵਰਨ ਠੀਕ ਨਹੀਂ ੁੱਲੀ ਹਵਾ ਚ ਜਾਓ ੁੱਲੇ ਮਕਾਨਾਂ ਚ ਜਾਓ ਇਹ ਕਿਹੜਾ ਸੈਕਟਰ ਹੈ ਕੀ ਗਰੀਬ ਗੁਰਬਾ 5.4% ਤੋਂ ਜਿਹੜਾ ਉਪਲਾ ਕੋਈ ਹਿੱਸਾ ਹੈ ਉਹ ਇੱਥੇ ਆ ਕੇ ਬਸ ਸਕਦਾ ਜਮੀਨ ਕਿਹਦੇ ਕੋਲ ਜਾਣੀ ਹੈ ਸਰਕਾਰ ਤਾਂ ਇੱਕ ਤਰ੍ਹਾਂ ਦਾ ਸੌਦੇਬਾਜ਼ ਹੈ ਇਸ ਜ਼ਮੀਨ ਸਾਡੀ ਜਾਣੀ ਹੈ ਵੱਡੀਆਂ ਕੰਪਨੀਆਂ ਕਦ ਕਾਰਪੋਰੇਟ ਸੈਕਟਰ ਕੋਲ ਉਹਨੇ ਕਦੋਂ ਵਿੱਚ ਜਣੀ ਕੀ ਕਰਨਾ ਅਸਲ ਸਾਰਾ ਕੁਝ ਉਧਰ ਨੂੰ ਜਾ ਰਿਹਾ ਸਾਨੂੰ ਇਹ ਸਮਝਣ ਦੀ ਲੋੜ ਹੈ ਇਸ ਕਰ ਸਾਡਾ ਵਿਰੋਧ ਪ੍ਰਬੰਧ ਦੇ ਖਿਲਾਫ ਹੈ ਕਾਰਪੋਰੇਟ ਸੈਕਟਰ ਦੇ ਖਿਲਾਫ ਹੈ ਮੇਰਾ ਭੁਗਤਾਨ ਮੰਨੂ ਗਾਲਾ ਕੱਢਣ ਦਾ ਸਾਡਾ ਕੋਈ ਫਾਇਦਾ ਨਹੀਂ ਉਹਨੇ ਤਾਂ ਇੱਕ ਰੋਲ ਪਲੇ ਕਰਨਾ ਕੋਈ ਵੀ ਪਾਰਟੀ ਆ ਜੀ ਜਿਹੜੀਆਂ ਪਾਰਟੀਆਂ ਦਾ ਸਿਰ ਵਿਰੋਧ ਕਰਨਗੇ ਉਹ ਵੀ ਇਹੇ ਕੁਝ ਕਰਨਗੇ ਆਕਨੋਮੀ ਨੂੰ ਕਿਹਨੇ ਚਲਾਉਣਾ ਹੈ ਇਹ ਬੁਨਿਆਦ ਹੈ ਕਾਰਪੋਰੇਟ ਸੈਕਟਰ ਇਕੋਨਮੀ ਦੁਨੀਆ ਦੀ ਚਲਾ ਰਿਹਾ ਤੇ ਕੰਪਨੀਆਂ ਦਾ ਇੱਕ ਸਿਸਟਮ ਬਣ ਗਿਆ ਇਸ ਕਰਕੇ ਇਹਦੇ ਵਿਰੋਧ ਜਿੰਨਾ ਚਿਰ ਅਸੀਂ ਨਹੀਂ ਸਮਝਦੇ ਅਸੀਂ ਜਿਵੇਂ ਕਹਿੰਦੇ ਉੱਤੇ ਉੱਤੇ ਪੱਤਿਆਂ ਨਾਲ ਕੁੱਟਮਾਰ ਕਰਾਂਗੇ ਬੁਨਿਆਦ ਸਿਸਟਮ ਹੈ ਸਾਡੇ ਆਪਣੇ ਆਗੂਆਂ ਦੀ ਲੋਕਾਂ ਦੀ ਲੋਕਾਂ ਨੂੰ ਚੇਤਨਨ ਕਰਨ ਦੀ ਲੋੜ ਹੈ ਜਿੰਨਾ ਚਿਰ ਇਹ ਸਿਸਟਮ ਰਹੂਗਾ ਸਾਡੀ ਬਰਬਾਦੀ ਸਾਡੀ ਤੰਗੀ ਸਾਡੀ ਗਰੀਬੀ ਸਾਡੀ ਬੇਰੁਜ਼ਗਾਰੀ ਸਾਰੀਆਂ ਚੀਜ਼ਾਂ ਇਹ ਦੇਣ ਕਿ ਸਾਡਾ ਭਾਤਾਵਰਧ ਵੀ ਇਖਤਿਆਫ ਕਰਨੀ ਆ ਸਾਰਾ ਕੁਝ ਦੀ ਦੇਣ ਇਹ ਸਿਸਟਮ ਹੈ ਸਿਸਟਮ ਨੂੰ ਲੋਕਾਂ ਦੇ ਹਿੱਤਾਂ ਚ ਬਦਲਣ ਦੀ ਸਾਡੀ ਜਿਹੜੀ ਸਟ੍ਰਗਲ ਹੈ ਉਹ ਅਸੀਂ ਸਾਰੇ ਜਥੇਬੰਦੀਆਂ ਇਸ ਗੱਲ ਲਈ ਅੱਗੇ ਵਧ ਰਹੀਆਂ ਨੇ ਬਦਲਣਾ ਵੀ ਚਾਹੀਦਾ ਹੈ ਤਾਂ ਨਹੀਂ ਇਹ ਦਮ ਤਾਂ ਜੇ ਅਸੀਂ ਚੁੱਪ ਰਵਾਂਗੇ ਨਹੀਂ ਬਰੋਧ ਕਰਾਂਗੇ ਇਹ ਚੀਜ਼ਾਂ ਵਾਪਰ ਦਿਆਂਈਆਂ ਨੇ ਸਾਡੇ ਖਿਲਾਫ ਤਾਂ ਅਸੀਂ ਚਾਹੁੰਦੇ ਆਂ ਵੀ ਇਸ ਕਿੰਦੇ ਸੈਮੀਨਾਰਾਂ ਨਾਲ ਇਸ ਕਿੰਦੇ ਇਕੱਠਾਂ ਨਾਲ ਪਿੰਡ-ਪਿੰਡ ਲੋਕਾਂ ਨੂੰ ਜਾ ਕੇ ਸਮਝਾਈਏ